ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਉਸ ਦੀ ਕੜੀ ਦੇ ਵਿੱਚ ਅ, ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜੇ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ ਚਾਰ ਦੇ ਇਲਾਵਾ ਬੀਐਨਐਸ ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ, ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ, ਉਹ ਤੁਹਾਨੂੰ ਡੀਸੀ ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅ, ਅ, ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ ਡੀਸੀ ਸਾਹਿਬ ਤੁਹਾਨੂੰ
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਗੋ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ ਅੱਠ ਬੰਦੇ ਹੈ ਜੀ, ਅੱਠ ਬੰਦੇ।
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ, ਇਸ ਕਰ ਲਓ। ਜੋ as per medical act, other acts rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ ਜੀ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਭਰਪਾਈ ਕਰਨ।
ਇਹ ਜਿਹੜੇ ਅੱਠ ਦੇ ਅੱਠ ਇਨਵੋਲਵਮੈਂਟ ਹੈਗੀ ਸਾਰੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ।
ਸਰ, ਇੱਕ ਮਿੰਟ।